ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ Cyprus ਦੇ ਵਿੱਚ ਆਇਆ ਹੋਇਆ, ਤੁਸੀਂ ਪਹਿਲਾਂ ਵੀ ਕੁਝ ਵਲੌਗਸ ਵੇਖੇ ਨੇ ਤੇ ਵਧੀਆ ਤੁਸੀਂ ਪਿਆਰ ਦਿੱਤਾ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਸੀ ਕਿ ਜਦੋਂ ਮੈਂ Cyprus ਆਉਣਾ ਸੀਗਾ ਤੇ ਆਉਣ ਤੋਂ ਪਹਿਲਾਂ ਮੇਰੇ ਮਨ ਦੇ ਵਿੱਚ ਇਹ ਸੀਗਾ ਕਿ ਕਿਤੇ ਉੱਥੇ ਜਾ ਕੇ ਮੈਂ, ਕਿਉਂਕਿ ਪ੍ਰੋਫੈਸ਼ਨ ਮੇਰਾ ਐਜ਼ ਏ ਕਥਾਵਾਚਕ ਰਿਹਾ, ਪ੍ਰਚਾਰਕ। 2016 ਦੇ ਵਿੱਚ ਮੈਂ ਕੋਰਸ ਕੀਤਾ ਸੀ ਤੇ ਉਹ ਤੋਂ ਬਾਅਦ ਲਗਾਤਾਰ ਮੈਨੂੰ ਆਪਣੇ ਭਾਰਤ ਦੀ, ਮਤਲਬ ਮੁੰਬਈ, ਲਖਨਊ, ਭੋਪਾਲ ਤੇ ਝਾਰਖੰਡ, ਇਸ ਤਰ੍ਹਾਂ ਦੀਆਂ ਕਈ ਜਗ੍ਹਾ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਕੁਝ ਵੀਰਾਂ ਦੇ ਸਹਿਯੋਗ ਸਦਕਾ। ਤੇ ਮੈਨੂੰ ਇੱਥੇ ਆਉਣ ਤੋਂ ਬਾਅਦ ਇਹ ਸੀਗਾ ਕਿ ਕਿਤੇ ਮੇਰੀ ਕਥਾ ਨਾ ਰਹਿ ਜਾਵੇ, ਕਿਤੇ ਕਥਾ ਨਾ ਛੁੱਟ ਜਾਏ, ਕਿਉਂਕਿ ਤੁਹਾਨੂੰ ਪਤਾ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਉੱਥੇ ਜਾ ਕੇ ਆਪਣੀ ਜਗ੍ਹਾ ਬਣਾਉਣਾ ਜਾਂ ਇੱਕ ਜਗ੍ਹਾ ਆਪਣੀ ਕਾਇਮ ਕਰਨਾ ਉਹ ਬਹੁਤ ਔਖਾ ਹੁੰਦਾ। ਤੇ ਉਹ ਰੱਬ ਨੇ ਚਲੋ ਅਰਦਾਸ ਸੁਣੀ ਤੇ ਮੈਂ ਇੱਥੇ ਆ ਗਿਆ। ਤੇ ਬਾਬਾ ਜੀ ਦੇ ਨਾਲ ਅਸੀਂ ਮਿਲੇ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ। ਜਦੋਂ ਵੀ ਅਸੀਂ ਸਾਰੇ ਵੀਰ ਉਹਨਾਂ ਨੂੰ ਮਿਲਣ ਗਏ ਤੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਨੂੰ ਕਥਾ ਦਾ ਟਾਈਮ ਦੇ ਦਿਆ ਕਰੋ ਥੋੜ੍ਹਾ, ਜਿਹਦੇ ਨਾਲ ਸੰਗਤ ਨੂੰ ਵੀ ਚਲੋ ਕੁਝ ਨਵਾਂ ਸਿੱਖਣ ਨੂੰ ਮਿਲਦਾ, ਕੁਝ ਜਾਣਨ ਨੂੰ ਮਿਲਦਾ। ਤੇ ਮੈਂ ਵੀ ਲਗਾਤਾਰ 2018 ਤੋਂ, ਕਿਉਂਕਿ ਕੋਰਸ 2016 ਤੋਂ 18 ਸੀ, ਤੇ ਉਹ ਤੋਂ ਬਾਅਦ ਲਗਾਤਾਰ ਫਿਰ ਗੁਰਬਾਣੀ ਦੀ ਕਥਾ ਵਿਚਾਰ ਕਰਦਾ ਆ ਰਿਹਾ। ਤੇ ਮੇਰੇ ਮਨ ਦੇ ਵਿੱਚ ਸੀ ਕਿ ਕਿਤੇ ਮੈਂ ਰਹਿ ਨਾ ਜਾਵਾਂ ਇਸ ਪੱਖ ਤੋਂ। ਤਾਂ ਉਹ ਹੁਣ ਬਣਿਆ ਹੋਇਆ ਸਬੱਬ ਵਾਹਿਗੁਰੂ ਵੱਲੋਂ, ਹਰ ਐਤਵਾਰ ਅਸੀਂ ਗੁਰਦੁਆਰੇ ਜਾਂਦੇ ਹਾਂ ਤੇ ਉੱਥੇ ਮੈਨੂੰ ਕਥਾ ਦਾ ਮੌਕਾ ਮਿਲ ਜਾਂਦਾ, ਅੱਧਾ ਘੰਟਾ, 15 ਮਿੰਟ, ਕਿਉਂਕਿ ਠੰਡ ਕਈ ਵਾਰ ਕੀ ਹੁੰਦਾ ਕਿ ਗਰਮੀ ਬਹੁਤ ਹੁੰਦੀ ਹੈ ਤੇ ਗਰਮੀ ਦਾ ਕਰਕੇ ਕਈ ਵਾਰ ਅਸੀਂ 20 ਕੁ ਮਿੰਟ ਲਾਉਂਦੇ ਹਾਂ, ਕਈ ਵਾਰ ਅੱਧਾ ਘੰਟਾ ਲਾਉਂਦੇ ਹਾਂ। ਤੇ ਅੱਜ ਮੈਂ ਬਾਬਾ ਜੀ ਦੇ ਨਾਲ ਗੱਲ ਕਰਦਾ ਪਿਆ ਸੀ, ਤੁਹਾਨੂੰ ਗੁਰਦੁਆਰੇ ਲੈ ਕੇ ਚੱਲੂੰਗਾ, ਉੱਥੇ ਕਥਾ ਵੀ ਤੁਸੀਂ ਸੁਣੋਗੇ ਇਸ ਬਲੌਗ ਦੇ ਅੱਧ ਵਿਚਕਾਰ ਜਿਹੇ ਦੇ ਵਿੱਚ। ਤੇ ਮੈਂ ਬਾਬਾ ਜੀ ਨੂੰ ਕਹਿੰਦਾ ਪਿਆ ਸੀ, ਮੈਂ ਬਾਬਾ ਜੀ ਅਗਲੇ ਸੰਡੇ ਆਪਾਂ ਗੁਰਬਾਣੀ ਦਾ ਕੋਈ ਸ਼ਬਦ ਗਾਵਾਂਗੇ, ਕਿਉਂਕਿ ਮੈਨੂੰ ਕੀਰਤਨ ਦਾ ਵੀ ਬੜਾ ਸ਼ੌਂਕ ਹੈ। ਤੇ ਹਮੇਸ਼ਾ ਮੈਨੂੰ ਇੱਕ ਇਹ ਵੀ ਲੱਗਦਾ ਕਿ ਕੁਝ ਨਾ ਕੁਝ ਇਨਸਾਨ ਨੂੰ ਸਿੱਖਦੇ ਰਹਿਣਾ ਚਾਹੀਦਾ। ਜਿਹੜਾ ਇਨਸਾਨ ਸਿੱਖਣਾ ਬੰਦ ਕਰ ਦਿੰਦਾ ਆਪਣੀ ਜ਼ਿੰਦਗੀ ਦੇ ਵਿੱਚ, ਉਹਦੀ ਲਾਈਫ ਬੋਰਿੰਗ ਹੈ, ਕਿਉਂਕਿ ਉਹ ਫਿਰ ਉਹ ਰਿਪੀਟ ਕਰੀ ਜਾਂਦਾ ਜੋ ਗੱਲਾਂ ਉਹਦੇ ਕੋਲੇ ਹੈਗੀਆਂ ਜਾਂ ਜੋ ਕੰਮ ਹੈਗਾ, ਪਰ ਉਹਦੇ ਇੱਕ ਕਈ ਵਾਰ ਚਾਅ ਨਹੀਂ ਪੈਦਾ ਹੁੰਦਾ। ਹਰ ਇਨਸਾਨ ਤੇ ਇਹ ਗੱਲ ਲਾਗੂ ਨਹੀਂ ਹੁੰਦੀ, ਪਰ ਬਹੁਤੇ ਇਨਸਾਨ ਮੈਂ ਵੇਖਿਆ ਆਪਦਾ ਜਿਹੜਾ ਕੰਮ ਆ ਜਾਂ ਜੋਬ ਆ ਉਹ ਤਾਂ ਕਰਦੇ ਆ, ਪਰ ਉਹਨਾਂ ਦੇ ਜੀਵਨ 'ਚ ਕੋਈ ਚਾਅ, ਕੋਈ ਉਤਸ਼ਾਹ ਨਹੀਂ ਹੁੰਦਾ। ਤਾਂ ਮੈਂ ਸਿੱਖਦਾ ਰਹਿੰਦਾ, ਮੈਨੂੰ ਆਇਆ ਵੀ ਹੁਣ ਵੀ ਮੈਂ ਕੀਰਤਨ ਸਿੱਖਣਾ ਸ਼ੁਰੂ ਕਰ ਲਵਾਂ ਦੁਬਾਰਾ, ਵਾਹਿਗੁਰੂ ਦੀ ਕਿਰਪਾ ਹੋ ਜਾਵੇ, ਮੌਕਾ ਬਣੇ, ਸਮਾਂ ਬਣ ਜਾਵੇ, ਉਸ ਹਿਸਾਬ ਨਾਲ ਚੱਲਦੇ ਰਹੀਏ। ਤਾਂ ਅੱਜ ਮੈਂ ਜਾਣਾ, ਹਾਲੇ ਅਸੀਂ ਚੱਲਦੇ ਹਾਂ, ਅਸੀਂ ਰੁਕ ਕੇ ਥੋੜ੍ਹਾ ਤੁਰਨਾ ਤੇ ਉੱਥੇ ਫਿਰ ਤੁਹਾਨੂੰ ਗੁਰਬਾਣੀ ਦਾ ਸ਼ਬਦ ਜੇ ਮੈਂ ਗਾਇਆ ਤਾਂ ਉਹ ਵੀ ਤੁਹਾਡੇ ਰੂਬਰੂ ਹੋਊਗਾ, ਤੇ ਜੇ ਮੈਂ ਕਥਾ ਕੀਤੀ ਤਾਂ ਉਹ ਤੁਸੀਂ ਜ਼ਰੂਰ ਮੇਰੇ ਚੈਨਲ ਤੇ ਸੁਣੋਗੇ। ਤਾਂ ਤੁਸੀਂ ਵੀ ਜੇ ਕਿਤੇ ਵੀ ਰਹਿੰਦੇ ਹੋ, ਤਾਂ ਕਿਤੇ ਵੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋ, ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਗੁਰਬਾਣੀ ਦੇ ਨਾਲ ਜੁੜੇ ਰਹੋ, ਗੁਰਬਾਣੀ ਨੂੰ ਪੜ੍ਹਦੇ ਰਹੋ, ਗੁਰਬਾਣੀ ਨੂੰ ਸੁਣਦੇ ਰਹੋ, ਕਿਉਂਕਿ ਗੁਰਬਾਣੀ ਦੇ ਨਾਲ ਜੁੜੇ ਰਹਿਣ ਦੇ ਨਾਲ ਸਾਡਾ ਜੀਵਨ ਸੋਹਣਾ ਬਤੀਤ ਹੋ ਜਾਂਦਾ।
ਇਹ ਪਹਿਲਾਂ ਮੈਂ ਮੋਨਾ ਸੀਗਾ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਨਹੀਂ ਪਤਾ ਹੋਣਾ। ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਚਲੋ ਇਸ ਪਾਸੇ ਲੱਗੇ ਹੋਏ ਆ ਤੇ ਵਾਹਿਗੁਰੂ ਲਾਈ ਰੱਖਣ ਆਪਣੇ ਲੜ, ਹਨਾ। ਕਿਉਂਕਿ ਐਟ the and ਇੱਥੇ ਰਹਿੰਦਾ ਕੁਝ ਨਹੀਂ ਨਾਲ, ਕਹਿੰਦੇ ਹੁੰਦੇ ਆ, ਕੁਝ ਜਾਂਦਾ ਕੁਝ ਨਹੀਂ ਨਾਲ, ਸਭ ਕੁਝ ਇੱਥੇ ਹੀ ਰਹਿ ਜਾਂਦਾ। ਤੇ ਇਨਸਾਨ ਨੂੰ ਕੁਝ ਭੁਲੇਖੇ ਹੁੰਦੇ ਆ, ਤਾਂ ਉਹ ਫਿਰ ਮਨੁੱਖ ਉਹਨਾਂ 'ਚ ਹੀ ਗਵਾਚ ਜਾਂਦਾ ਤੇ ਭੁਲੇਖਿਆਂ ਦੇ ਵਿੱਚ ਹੀ ਰਹਿ ਜਾਂਦਾ। ਸੋ ਇਸ ਕਰਕੇ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਗੁਰਦੁਆਰਾ ਸਾਹਿਬ ਤੇ ਨਾਲ ਵੀਰਾਂ ਦੇ ਨਾਲ ਮਿਲਾਵਾਂਗੇ। ਸੋ ਆਪਾਂ ਫਿਰ ਮਿਲਦੇ ਹਾਂ ਜੀ ਅਗਾਂਹ ਗੁਰਦੁਆਰਾ ਸਾਹਿਬ ਜਾ ਕੇ। ਹਾਂਜੀ, ਸਾਰਿਆਂ ਨੂੰ ਦੁਬਾਰਾ ਫਿਰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਸਾਡਾ ਆਕਾਸ਼ ਵੀਰ, ਫਿਰ ਅਸੀਂ ਦੁਬਾਰਾ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਜਿਵੇਂ ਮੈਂ ਪਹਿਲਾਂ ਸ਼ੁਰੂਆਤ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਆਉਣ ਤੋਂ ਪਹਿਲਾਂ ਮੈਨੂੰ ਇਦਾਂ ਸੀਗਾ ਵੀਰ ਜੀ ਕਿ ਮੈਂ ਕਿਤੇ ਗੁਰਬਾਣੀ ਨਾਲੋਂ ਨਾ ਮੇਰਾ ਕਿਤੇ ਉਹ ਕਥਾ ਵਾਲਾ ਨਾ ਵੀ ਸੰਬੰਧ ਟੁੱਟ ਜਾਵੇ। ਤੇ ਚਲੋ ਵੀਰ ਜੀ ਨੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਨਾਲ ਮੈਨੂੰ ਮਿਲਾਇਆ ਤੇ ਉਹਦਾ ਕਰਕੇ ਕਥਾ ਦਾ ਸੰਬੰਧ ਬਣ ਗਿਆ। ਤੇ ਅੱਜ ਫਿਰ ਅਸੀਂ ਥੋੜ੍ਹੇ ਜਿਹੇ ਲੇਟ ਆ, ਪਰ ਲੇਟ ਵੀ ਮੇਰੇ ਕਰਕੇ ਹੀ ਹੋਏ ਤੇ ਗੁਰਦੁਆਰਾ ਸਾਹਿਬ ਚੱਲੇ ਸੀਗੇ। ਤੇ ਨਾਲ ਮੇਰੇ ਮਨ 'ਚ ਇਹ ਬੈਠਿਆਂ ਬੈਠਿਆਂ ਗੱਲ ਆ ਰਹੀ ਸੀ ਵੀਰ ਜੀ ਇਦਾਂ, ਹਾਂਜੀ, ਕਿ ਜ਼ਿੰਦਗੀ 'ਚ ਬੰਦਾ ਹੌਲੀ ਹੌਲੀ ਚਲੋ ਪ੍ਰਾਪਤ ਤਾਂ ਸਮੇਂ ਨਾਲ ਸਾਰਾ ਕੁਝ ਕਰ ਹੀ ਲੈਂਦਾ ਤੇ ਰੱਬ ਦੇ ਦਿੰਦਾ ਬੰਦੇ ਨੂੰ। ਬਿਲਕੁਲ। ਪਰ ਜਿਵੇਂ ਆਪਾਂ ਹੁਣ ਗੁਰੂ ਘਰ ਚੱਲੇ ਸੀ ਤਾਂ ਸਾਡਾ ਜਿਹੜਾ ਇੱਕ ਹੋਂਦ ਆ ਸਾਡੀ, ਜਿਸ ਦੀ ਵੀ ਹੋਂਦ, ਯੂਨੀਵਰਸ ਮੰਨੀਏ, ਕੁਦਰਤ ਮੰਨੀਏ, ਰੱਬ ਮੰਨੀਏ, ਉਹਦੇ ਅਨੁਸਾਰ ਹਰ ਮਨੁੱਖ ਦਾ ਕਿਤੇ ਨਾ ਕਿਤੇ ਜਿਵੇਂ ਰੱਬ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਹੈ।
ਬਿਲਕੁਲ।
ਜੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਥੇ ਪੁੱਛਣਾ ਚਾਹੂੰਗਾ, ਕਿਉਂਕਿ ਤੁਸੀਂ ਜ਼ਿੰਦਗੀ 'ਚ ਵੱਡੇ ਹੋ ਤੇ ਤੁਸੀਂ ਜਿਉਂ ਚੁੱਕੇ ਹੋ ਕਾਫੀ ਕੁਝ, ਕਾਫੀ ਕੁਝ ਵੇਖ ਵੀ ਚੁੱਕੇ ਹੋ। ਤੁਸੀਂ ਕਿਵੇਂ,
ਮੇਰੇ ਹਿਸਾਬ ਨਾਲ ਤਾਂ ਜਿੱਦਾਂ ਚਲੋ ਗੁਰੂ ਘਰ ਇੱਕ ਇਸ ਚੀਜ਼ ਲਈ ਆ ਵੀ ਜਿੱਦਾਂ ਨਾ ਬੰਦਾ ਦੁਨੀਆ ਤੋਂ ਅੱਕ ਜੇ, ਥੱਕ ਜੇ, ਕੰਮਾਂ ਤੋਂ, ਹਾਂਜੀ, ਜੇ ਸਹੀ ਮਾਇਨੇ 'ਚ ਜੇ ਉਹਦਾ ਫਾਇਦਾ ਉਠਾਉਣਾ ਨਾ ਗੁਰੂ ਘਰ ਜਿੱਦਾਂ, ਹਾਂਜੀ, ਉੱਥੇ ਜਾ ਕੇ ਬੰਦਾ ਰੱਬ ਦਾ ਨਾਂ ਜੇ ਘਰੇ ਘੰਟਾ ਲੈਣਾ ਨਾ, ਉੱਥੇ 10 ਮਿੰਟ ਹੀ ਲਿਆ ਜਾਵੇ ਤਾਂ ਸਕੂਨ ਮਿਲਦਾ ਗੁਰੂ ਘਰ ਜਾ ਕੇ।
ਹਾਂਜੀ।
ਉੱਥੇ ਜਿੱਦਾਂ ਭਾਵੇਂ ਕੋਈ ਨਹੀਂ ਵੀ ਸੁਣਨੇ ਵਾਲਾ ਹੈਗਾ, ਬਹਿ ਕੇ ਆਪਣੇ ਦਿਲ ਦੀਆਂ ਗੱਲਾਂ ਜਦੋਂ ਬੋਲ ਲੋ, ਹਾਂਜੀ, ਦੁੱਖ ਸਾਂਝਾ ਹੋ ਜਾਂਦਾ ਨਾ, ਵੀ ਹਲਕਾ ਹੋ ਜਾਂਦਾ, ਹਾਂਜੀ, ਵੀ ਰੱਬ ਨਾਲ। ਬਿਲਕੁਲ। ਵੀ ਇੱਕ ਜਿੱਦਾਂ ਬੰਦਾ ਸਾਰੀ ਜ਼ਿੰਦਗੀ ਜਿੱਦਾਂ ਹੁਣ ਨੱਠ ਭੱਜ ਰੋਜ਼ ਦੀ ਆ, ਹਾਂਜੀ, ਉੱਥੇ ਜਾ ਕੇ ਪਤਾ ਲੱਗ ਜਾਂਦਾ ਵੀ ਯਾਰ ਨਹੀਂ, ਵੀ ਉਹ ਜਿਹੜੀਆਂ ਗੱਲਾਂ ਗੁਰੂ ਮਹਾਰਾਜ ਜੀ ਨੇ ਵਿੱਚ ਲਿਖੀਆਂ, ਸਾਨੂੰ ਜੋ ਹੁਕਮ ਦਿੱਤੇ ਆ, ਉਹ ਚੇਤੇ ਆ ਜਾਂਦੇ ਆ। ਬਿਲਕੁਲ। ਵੀ ਭਟਕਣਾ ਨਹੀਂ, ਹਨਾ, ਹਾਂਜੀ, ਅਹੰਕਾਰ ਨਹੀਂ ਕਰਨਾ। ਕਈ ਗੱਲਾਂ ਜੇ ਸਿੱਖਣਾ ਹੋਵੇ ਤਾਂ ਗੁਰੂ ਘਰ ਜਾਣਾ ਤਾਂ ਕੁਝ ਸਿੱਖ ਕੇ ਆਓ।
ਬਿਲਕੁਲ ਜੀ। ਬਿਲਕੁਲ ਜੀ।
ਇਹ ਨਹੀਂ ਵੀ ਗਏ ਤਾਂ ਆਪਾਂ ਉੱਥੇ ਬਸ ਨਮਸਕਾਰ ਕੀਤੀ, ਆ ਗਏ, ਹਨਾ।
ਹਾਂਜੀ, ਹਾਂਜੀ।
ਨਹੀਂ, ਉੱਥੋਂ ਕੁਝ ਲੈ ਕੇ ਆਓ ਜੇ ਜਾਣਾ, ਟਾਈਮ ਕੱਢ ਕੇ ਨਾ ਜ਼ਰੂਰ ਉੱਥੇ ਚਾਹੇ 10 ਮਿੰਟ ਵਾਹਿਗੁਰੂ ਨਾਲ ਗੱਲਾਂ ਕਰਕੇ ਆ ਜਾਓ।
ਬਿਲਕੁਲ ਜੀ।
ਇਹ ਜ਼ਰੂਰੀ ਆ। ਗੁਰੂ ਘਰ ਜਾਣ ਦਾ ਜਾਂ ਮੰਦਿਰ ਚਲ ਜਾਓ, ਕਿਤੇ ਵੀ ਚਲ ਜਾਓ। ਹਾਂਜੀ। ਸਾਰੇ ਰੱਬ ਤਾਂ ਇੱਕੋ ਹੀ ਆ।
ਬਿਲਕੁਲ ਜੀ, ਬਿਲਕੁਲ।
ਖੂਨ ਤਾਂ ਲਾਲ ਹੀ ਆ ਸਾਰਿਆਂ ਦਾ।
ਬਿਲਕੁਲ ਜੀ, ਬਿਲਕੁਲ।
ਪਰ ਇਹ ਆ ਵੀ ਇੱਕ ਹਰ ਕਿਸੇ ਨੇ ਇੱਕ ਸਕੂਨ ਲੈਣ ਨੂੰ ਇੱਕ ਨਾਮ ਰੱਖੇ ਆ। ਹਾਂਜੀ। ਵੀ ਸਾਨੂੰ ਕਿੱਦਾਂ ਸਕੂਨ ਮਿਲਣਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ ਵੀ ਭਾਵੇਂ ਵੀਕ 'ਚ ਇੱਕ ਵਾਰੀ ਜਾਓ, ਜ਼ਰੂਰ ਜਾਓ।
ਬਿਲਕੁਲ ਜੀ, ਬਿਲਕੁਲ। ਨਾਲ ਮੈਂ ਇਹ ਵੀ ਸੋਚ ਰਿਹਾ ਸੀਗਾ ਕਿ ਅਸੀਂ ਲੱਖਾਂ ਦੁਨੀਆ ਵੇਖੋ ਜਾਂਦੀ ਹੈ ਗੁਰਦੁਆਰਾ ਸਾਹਿਬ, ਨਾਲ ਹੀ ਆਪਾਂ ਗੱਲ ਜੋੜ ਲਈਏ। ਹਾਂਜੀ। ਕਿ ਰੋਜ਼ਾਨਾ ਦੇ ਤੌਰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਦੁਆਰੇ ਹੈਗੇ ਆ, ਹਨਾ, ਹਰ ਦੇਸ਼ ਵਿੱਚ ਹੈਗੇ ਆ। ਪਰ ਜੇ ਸੱਚਮੁੱਚ ਆ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਜੇ ਹਰ ਬੰਦਾ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਬਿਲਕੁਲ ਸਿੱਖਣ ਲਈ ਹੀ ਜਾਂਦਾ, ਤਾਂ ਹੁਣ ਤੱਕ ਕਿੰਨੇ ਲੋਕ ਸੀ ਜਿਹੜੇ ਉਹਨਾਂ ਦਾ ਹੰਕਾਰ, ਉਹਨਾਂ ਦੀ ਮੈਂ ਮੇਰੀ ਤੇ ਉਹਨਾਂ ਦੀਆਂ ਟੈਨਸ਼ਨਾਂ, ਚਿੰਤਾਵਾਂ, ਫਿਕਰਾਂ ਦੂਰ ਹੋ ਜਾਂਦੀਆਂ।
ਬਾਬਾ ਜੀ, 100 ਦੇ ਵਿੱਚੋਂ, ਹਾਂਜੀ, 90% ਲੋਕ ਤਾਂ ਉਹ ਆ ਜੋ ਕੁਛ ਇੱਛਾਵਾਂ ਵੀ ਇੱਕ ਜਿੱਦਾਂ ਕਹਿ ਲਓ ਵੀ ਬਸ ਮੰਗਣੇ ਹੀ ਜਾਂਦੇ ਆ।
ਸਿਰਫ ਮੰਗਣ ਲਈ ਜਾਂਦੇ ਆ।
ਚਲੋ ਆ ਮੈਂ ਕੁਛ ਗਲਤ ਨਾ ਏਦਾਂ ਦਾ ਸ਼ਬਦ ਬੋਲ ਜਾਂ ਜੋ ਕਿਸੇ ਨੂੰ ਹੇਟ ਪਹੁੰਚੇ।
ਨਹੀਂ, ਨਹੀਂ, ਇਹ ਗਲਤ ਨਹੀਂ।
ਵੀ ਕੁਛ ਮੰਗਣੇ ਹੀ ਜਾਂਦੇ ਆ। ਮੈਂ ਕਹਿੰਦਾ ਵੀ ਮੰਗਣ ਨਾਲੋਂ ਨਾ, ਹਾਂਜੀ, ਆਪਾਂ ਵਾਹਿਗੁਰੂ ਨੂੰ ਆਪਣਾ ਦਿਲ ਦਿਖਾਈਏ ਵੀ ਉਹ ਦਿਲ ਚੋਂ ਪੜ੍ਹਨ ਵੀ ਇਹਨੂੰ ਲੋੜ ਕੀ ਆ। ਜੋ ਜ਼ਰੂਰਤ ਆ ਜ਼ਿੰਦਗੀ ਦੇ ਰੋਜ਼ ਟਾਈਮ ਟੇਬਲ ਦੇ ਹਿਸਾਬ ਨਾਲ ਸਾਨੂੰ ਉਹ ਮਿਲ ਹੀ ਜਾਣਾ। ਹਾਂਜੀ। ਜਿਹੜੀ ਚੀਜ਼ ਸਾਨੂੰ ਮਿਲਣੀ ਆ ਨਾ, ਉਹ ਤਾਂ ਜੀ ਮਿਲਣੀ ਹੀ ਮਿਲਣੀ ਆ, ਜੋ ਮਰਜ਼ੀ ਆ। ਓਕੇ। ਜੇ ਆਪਾਂ ਦੁੱਖ ਕਹਿੰਦੇ ਨਾ, ਆਪਾਂ ਨੂੰ ਹਰ ਵੇਲੇ ਮਾੜਾ ਟਾਈਮ ਚੇਤੇ ਰਹਿ ਜਾਂਦਾ। ਹਾਂਜੀ। ਯਾਰ ਮਾੜਾ ਟਾਈਮ, ਚੰਗਾ ਟਾਈਮ ਆਪਾਂ ਚੇਤੇ ਨਹੀਂ ਰੱਖਦੇ। ਚੰਗੇ ਟਾਈਮ ਕਿੰਨੇ ਆ ਵਾਹਿਗੁਰੂ ਨੇ, ਜਦੋਂ ਸੈਲਰੀ ਆਉਂਦੀ ਆ, ਆਪਾਂ ਉਹਦੀਆਂ ਕੋਈ ਚੀਜ਼ਾਂ ਲੈਂਦੇ ਆ, ਜੇ ਮੂਮੈਂਟ ਚੇਤੇ ਰੱਖਣੇ ਹੋਣ, ਵੀ ਉਹ ਮੂਮੈਂਟ ਸਾਰੇ ਚੰਗੇ ਹੀ ਆ, ਉਹ ਵੀ ਚੇਤੇ ਆਪਾਂ ਉਹ ਨਹੀਂ ਰੱਖਦੇ।
ਬਿਲਕੁਲ, ਬਿਲਕੁਲ।
ਆਪਾਂ ਮਾੜੀ ਚੀਜ਼ ਚੇਤੇ ਰੱਖਦੇ ਆ। ਹਾਂਜੀ। ਯਾਰ ਇਸ ਵੇਲੇ ਮੇਰੇ ਏਦਾਂ ਹੋ ਗਈ ਸੀ, ਏਦਾਂ ਹੋ ਗਿਆ ਜਾਂ ਆਹ ਨਾ ਹੋ ਜੇ ਨਾ। ਹਾਂਜੀ। ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਹਾਂਜੀ। ਦੁਨੀਆਦਾਰੀ ਆ, ਦੁਨੀਆ ਦੇ ਹਿਸਾਬ ਨਾਲ ਚੱਲਣਾ ਪੈਂਦਾ ਆਪਾਂ ਨੂੰ, ਪਰ ਆਪਣਾ ਮਨ ਤਨ ਸਾਫ਼ ਰੱਖੋ। ਹਾਂਜੀ। ਆਪ ਵਾਹਿਗੁਰੂ ਦੇ ਨਾਲ ਜੁੜ ਕੇ ਰਹੋ, ਤੁਹਾਨੂੰ ਦੇਖ ਕੇ ਆਪੇ ਹੀ ਕੋਈ ਦੂਜਾ ਜੁੜ ਜੂਗਾ।
ਜੁੜ ਜੂਗਾ, ਜੁੜ ਜੂਗਾ।
ਆਪੇ ਹੀ ਦੇਖ ਕੇ ਉਹ ਕਹੂਗਾ ਵੀ ਯਾਰ ਮੈਂ ਵੀ ਏਦਾਂ ਕਰਾਂ। ਉਹ ਕੰਮ ਕਰਨੇ ਚਾਹੀਦੇ ਆਪਾਂ ਨੂੰ, ਬਿਲਕੁਲ, ਸਾਰਿਆਂ ਨੂੰ।
ਬਿਲਕੁਲ। ਨਾਲ ਜਿਵੇਂ ਗੱਲ ਆਪਾਂ ਕਰ ਰਹੇ ਸੀ ਵਿੱਚ ਕਿ ਸ਼ੁਰੂਆਤ ਹੋਈ ਸੀਗੀ, ਜੇ ਸਾਰੇ ਸਿੱਖਣ ਲਈ ਜਾਂਦੇ, ਜੇ ਮੰਗਣ ਲਈ ਨਾ ਜਾਂਦੇ, ਦਿਲ ਫਰੋਲਣ ਲਈ ਜਾਂਦੇ ਗੁਰੂ ਕੋਲ, ਤਾਂ ਬਹੁਤ ਕੁਝ ਉਹ ਗੁਰੂ ਨੇ ਦੇ ਦੇਣਾ ਸੀ।
ਦੇ ਦੇਣਾ ਹੈ। ਦਿੰਦਾ ਵੀ ਆ ਵਾਹਿਗੁਰੂ, ਚਲੋ ਦਿੰਦਾ ਵੀ ਆ।
ਬਿਲਕੁਲ ਜੀ।
ਪਰ ਇਹ ਆ ਵੀ ਫੇਰ ਗੱਫੇ ਮਿਲਣੇ ਆ ਨਾ। ਆਪਣਾ ਵਾਹਿਗੁਰੂ ਏਦਾਂ ਦਾ ਆ, ਉਹ ਦਿੰਦਾ ਵੀ ਸਹਿਜੇ ਸਹਿਜੇ ਆ, ਪੱਕਾ ਕਰਕੇ, ਹਾਂਜੀ, ਲੈਂਦਾ ਵੀ ਸਹਿਜੇ ਸਹਿਜੇ ਆ।
ਆਪਣੇ ਵਾਹਿਗੁਰੂ ਬਾਬੇ ਨਾਨਕ ਜੀ ਉਹਦੀ ਆਦਤ ਹੀ ਆ ਚਲੋ ਹਨਾ, ਵੀ ਦੇਣਾ ਵੀ ਹੌਲੀ ਹੌਲੀ ਆ, ਲੈਣਾ ਵੀ ਹੌਲੀ ਹੌਲੀ ਆ, ਇੱਕਦਮ ਨਹੀਂ ਮਾਰਦੇ ਹਨਾ।
ਇੱਕਦਮ ਨਹੀਂ ਮਾਰਦੇ,
ਤੇ ਚਲੋ ਬਾਕੀ ਕੁਦਰਤ ਵਾ ਨਾ, ਜਦੋਂ ਜਦੋਂ ਕੋਈ ਆਉਣਾ ਦੁੱਖ ਤਕਲੀਫ, ਕੋਈ ਚੰਗੇ, ਕੋਈ ਬਹੁਤਾ ਟਾਈਮ ਮਾੜਾ ਵੀ ਕਈ ਵੇਲੇ ਥੋੜੇ ਲਈ ਹੋ ਜਾਂਦਾ ਆ ਨਾ।
ਹਾਂਜੀ ਹਾਂਜੀ।
ਅੱਜ ਤੋਂ ਕੁਝ ਸਾਲ ਪਹਿਲਾਂ ਨਾ ਅਸੀਂ ਜਦੋਂ ਆਪਾਂ ਪੰਜ ਛੇ ਮੁੰਡੇ ਸੀਗੇ ਅਸੀਂ।
ਅੱਛਾ ਜੀ।
ਤੇ ਚਲੋ ਬਾਣੀ ਨਾਲ ਬੜੇ ਜੁੜ ਗਏ ਹਨਾ। ਅਸੀਂ ਭੱਜ ਭੱਜ ਕੇ, ਦੋ ਗੁਟਕਾ ਸਾਹਿਬ ਹੁੰਦੇ ਸੀਗੇ, ਭੱਜ ਭੱਜ ਕੇ ਜਾਣਾ ਵੀ ਮੈਂ ਦਵਾ ਸੱਟ ਨਾ ਪਾਠ ਕਰਕੇ ਤੇ ਰੋਟੀ ਪਕਾਵਾਂ ਜਾਂ ਆਟਾ ਗੁੰਨਾ ਜਾਂ ਕੁਛ ਕਰਾਂ ਨਾ, ਵੀ ਨੱਠ ਨੱਠ ਕੇ ਜਾਣਾ। ਅਸੀਂ ਮੰਗਿਆ ਵਾਹਿਗੁਰੂ ਵੀ ਚੱਲ ਸਾਡੀ ਸੈਲਰੀ ਵੱਧ ਜਾਏ। ਉਹ ਆਫੀਸ਼ੀਅਲੀ ਜਦੋਂ ਸੈਲਰੀ ਵਧਣੀ, ਕੰਮ ਵੀ ਵਧਣਾ।
ਹਾਂਜੀ।
ਉਹ ਕੰਮ ਵਧਿਆ, ਸਾਡੀ ਤਨਖਾਹ ਵੀ ਵੱਧ ਗਈ।
ਹਾਂਜੀ।
ਉਹ ਐਸਾ ਕੰਮ ਵਧਿਆ, ਸਾਡੇ ਕੋਲ ਬਾਣੀ ਨਾ ਪੜ੍ਹ ਹੋਵੇ।
ਅੱਛਾ ਜੀ।
ਅਸੀਂ ਕਿਹਾ ਚੰਗਾ ਬਾਬਾ ਵੀ ਤੂੰ ਵੀ ਆਹ ਕੀ ਅਸੀਂ ਮੰਗ ਲਿਆ ਤੇਤੋਂ ਹਨਾ।
ਹਾਂਜੀ ਹਾਂਜੀ।
ਆਪਾਂ ਨੂੰ ਹਮੇਸ਼ਾ ਸਬਰ ਸੰਤੋਖ ਮੰਗਣਾ ਚਾਹੀਦਾ।
ਬਿਲਕੁਲ ਜੀ।
ਆ ਪੈਸਾ ਤਾਂ ਨਾ ਜੀ ਇਹ ਲੋਕਾਂ ਨੇ ਚਲੋ ਮੋਹਰੀ ਬਣਾ ਲਿਆ, ਪਰ ਮੋਹਰੀ ਪੈਸਾ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਇਹ ਆਪਣੇ ਵਹਿਮ ਆ ਲੋਕਾਂ ਦੇ, ਇਹ ਜ਼ਰੂਰਤ ਵਾ ਜ਼ਿੰਦਗੀ ਦੀ।
ਬਿਲਕੁਲ।
ਬਸ ਇਹ ਚੀਜ਼ਾਂ ਲੈਣ ਨੂੰ ਕੁਝ ਜ਼ਰੂਰਤ ਦੇ ਵੀ ਪੈਸਾ ਆ, ਪੈਸਾ ਰੱਬ ਨਹੀਂ ਹੈਗਾ।
ਰੱਬ ਨਹੀਂ ਹੈਗਾ, ਰੱਬ ਨਹੀਂ ਹੈਗਾ, ਬਿਲਕੁਲ।
ਆ ਗਾਣਿਆਂ ਨੇ ਜਾਂ ਗੱਲਾਂ ਨੇ ਪੈਸੇ ਨੂੰ ਮੋਹਰੀ ਕਰਤਾ, ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਦੇਖਦੀ ਆ ਵੀ ਖਰੇ ਪੈਸਾ ਇੰਨਾ। ਅੱਜ ਮੇਰੇ ਕੋ ਆ, ਮੇਰੇ ਵਾਲਾ ਕੱਲ੍ਹ ਕਿਸੇ ਕੋ ਸੀ।
ਬਿਲਕੁਲ ਜੀ।
ਕੱਲ੍ਹ ਨੂੰ ਮੇਰੇ ਵਾਲਾ ਕਿਸੇ ਕੋ ਹੋਰ ਕੋ ਹੋਣਾ ਹਨਾ।
ਬਿਲਕੁਲ ਬਿਲਕੁਲ।
ਇਹ ਤਾਂ ਆਉਂਦੀ, ਇਹ ਆਪਣੀ ਮਿਹਨਤ ਵਾ।
ਬਿਲਕੁਲ।
ਵੀ ਆਪਾਂ ਕੀ ਕਰਨਾ ਚਾਹੁੰਦੇ ਨਾ। ਸਭ ਤੋਂ ਪਹਿਲੀ ਗੱਲ ਆ ਗਿਆਨ ਤੇ ਪੜ੍ਹੋ।
ਹਾਂਜੀ।
ਜਿੰਨਾ ਤੁਸੀਂ ਪੜ੍ਹ ਸਕਦੇ ਆ ਸਾਰੇ ਜਣੇ ਨਾ, ਪੜ੍ਹੋ।
ਹਾਂਜੀ।
ਜਿੰਨਾ ਤੁਹਾਡੇ ਕੋਲ ਗਿਆਨ ਹੋਊਗਾ, ਓਨੇ ਤੁਸੀਂ ਤਾਕਤਵਰ ਹੋਵੋਗੇ।
ਬਿਲਕੁਲ ਜੀ, ਬਿਲਕੁਲ।
ਚਾਹੇ ਇੰਗਲਿਸ਼ ਸਿੱਖੋ, ਚਾਹੇ ਪੰਜਾਬੀ ਸਿੱਖੋ, ਜੋ ਮਰਜ਼ੀ ਸਿੱਖੋ, ਆਪਾਂ ਨਹੀਂ ਕਹਿੰਦੇ, ਪਰ ਜਿਹਨੇ ਬਾਹਰ ਆਉਣਾ ਨਾ, ਉਹ ਪਲੀਜ਼ ਇੰਗਲਿਸ਼ ਜ਼ਰੂਰ ਸਿੱਖ ਕੇ ਆਵੇ।
ਹਾਂਜੀ।
ਜੇ ਉਹਨੂੰ ਇੰਗਲਿਸ਼ ਆਉਂਦੀ ਆ, ਉਹ ਆਪਣੀ ਰੋਟੀ ਤਾਂ ਮੰਗ ਕੇ ਕਿਸੇ ਬਗਾਨੇ ਬੰਦੇ ਤੋਂ ਖਾ ਸਕਦਾ ਨਾ।
ਬਿਲਕੁਲ ਜੀ, ਬਿਲਕੁਲ।
ਇੰਗਲਿਸ਼ ਆਮ ਆ ਸਾਰੇ ਪਾਸੇ ਨਾ।
ਬਿਲਕੁਲ ਜੀ, ਬਿਲਕੁਲ।
ਜਦੋਂ ਕੋਈ ਬੋਲਦਾ ਹੀ ਨਹੀਂ, ਕਰਦਾ ਨਹੀਂ, ਉਹ ਭੁੱਖਾ ਰਹਿੰਦਾ। ਬਾਅਦ ਚ ਫੇਰ ਦੋਸ਼ ਪਰਦੇਸ ਨੂੰ ਦਿੰਦੇ ਆ ਹਨਾ, ਆਪਣੀ ਨਹੀਂ ਗਲਤੀ ਦੇਖਦੇ ਵੀ ਅਸੀਂ ਪੜ੍ਹੇ ਨਹੀਂ ਜਾਂ ਸਾਨੂੰ ਮੰਗਣਾ ਨਹੀਂ ਆਇਆ ਹਨਾ। ਉਹੀ ਗੱਲ ਆ ਵੀ ਰੱਬ, ਗੱਲ ਫੇਰ ਘੁੰਮ ਕੇ ਆ ਗਈ ਵੀ ਸਾਨੂੰ ਮੰਗਣਾ ਨਹੀਂ ਆਉਂਦਾ ਰੱਬ ਤੋਂ।
ਮੰਗਣਾ ਨਹੀਂ ਆਉਂਦਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਜੇ
ਭਾਸ਼ਾ ਨਹੀਂ ਹੈਗੀ, ਉਹੀ ਗੱਲ ਹੈ।
ਹੁਣ ਜੇ ਕਹੀਏ ਪਾਠੀ ਸਿੰਘ ਆ, ਪਾਠੀ ਸਿੰਘ ਕਿੰਨੀ ਸੇਵਾ ਕਰਦੇ ਆ ਨਾ।
ਹਾਂਜੀ ਹਾਂਜੀ।
ਵੀ ਉਹਨਾਂ ਦੇ ਕਈ ਪਾਠੀਆਂ ਦੀ ਜ਼ਰੂਰਤਾਂ ਵੀ ਨਹੀਂ ਪੂਰੀਆਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈ ਤਨਖਾਹ ਨਾਲ ਜੋ ਉਹਨਾਂ ਦੇ ਵੀ ਉਹ ਇੰਨਾ ਪਾਠ ਕਰਦੇ, ਉਹ ਕਈਆਂ ਦਾ ਇਹ ਵਹਿਮ ਹੋਊਗਾ ਹਨਾ, ਜਿੱਦਾਂ ਕਹਿ ਰਹੇ ਰਿਕਸ਼ੇ ਵਾਲਾ ਇੰਨੀ ਮਿਹਨਤ ਕਰਦਾ, ਉਹ ਅਮੀਰ ਕਿਉਂ ਨਾ ਹੋਇਆ।
ਹਾਂਜੀ।
ਸਭ ਤੋਂ ਵੱਡੀ ਗੱਲ ਹੁੰਦੀ ਨਾਲ ਕਰਮ, ਕਿਸਮਤ।
ਹਾਂਜੀ,
ਹਰ ਕੋਈ ਬੰਦਾ ਆਪਣੀ ਕਿਸਮਤ ਲਿਖਾ ਕੇ ਲਿਆਉਂਦਾ, ਉਹਦੀ ਜੋ ਕਿਸਮਤ ਆ ਉਹਨੂੰ ਉਹੀ ਮਿਲਣਾ।
ਹੂੰ ਹੂੰ ਹੂੰ। ਉਹੀ ਮਿਲਣਾ, ਓਨਾ ਹੀ ਮਿਲਣਾ ਜੀ, ਬਿਲਕੁਲ ਬਿਲਕੁਲ।
ਜਿੰਨਾ ਮਰਜ਼ੀ ਭੱਜ ਨੱਠ ਲਵੇ, ਚਾਹੇ ਮੈਂ ਕਹਿੰਦਾ ਇੰਡੀਆ ਤੋਂ ਅਮਰੀਕਾ ਜਾ ਕੇ ਵੀ ਬੰਦਾ ਬਹਿ ਜੇ।
ਹੂੰ ਹੂੰ ਹੂੰ।
ਮੈਂ ਇਦਾਂ ਦੇ ਵੀ ਬੰਦੇ ਦੇਖੇ ਆ, ਇਦਾਂ ਇਦਾਂ ਦੀ ਵੀ ਦੁਨੀਆ ਜਿਹੜੀ ਸਾਰੀ ਵਰਲਡ ਘੁੰਮ ਕੇ ਵੀ ਧੱਕੇ ਖਾ ਕੇ ਅੱਜ ਉਹ ਆਪਣੇ ਘਰੇ ਨੰਗ ਹੋ ਕੇ ਇੰਡੀਆ ਬੈਠੇ ਆ।
ਹਾਂਜੀ। ਹੂੰ ਹੂੰ।
ਕਿਆ ਫੇਰ ਉਹ ਕੀ ਇਹ ਕਰਮ ਹੀ ਹੋ ਗਏ ਵੇ, ਘੁਮਾ ਘਮੂ ਕੇ ਲਿਆ ਕੇ ਹਨਾ, ਕਿੰਨੀ ਮਿਹਨਤ ਕੀਤੀ ਬੰਦਿਆਂ ਨੇ, ਕਿੰਨਾ ਸਾਰਾ ਕੁਝ ਕਰਦੇ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਕਰਮੀ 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 ਜੀ, ਬਿਲਕੁਲ। ਲਿਆ ਕੇ, ਬਿਲਕੁਲ ਜੀ, ਬਿਲਕੁਲ। ਹੂੰ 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 ਹੂੰ।
ਇਹ ਸਭ ਕਰਮਾਂ ਦੀਆਂ ਖੇਡਾਂ ਜੀ, ਬੰਦਿਆਂ ਨੂੰ ਸਮਝਣਾ ਚਾਹੀਦਾ ਥੋੜਾ ਜਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਜ਼ਿਆਦਾ ਜਜ਼ਬਾਤੀ ਹੋ ਜਾਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਹੁਤ ਸੋਹਣੀਆਂ ਗੱਲਾਂ ਕਰ ਰਹੇ ਹੋ ਤੁਸੀਂ। ਐਕਚੁਅਲੀ ਮੈਂ ਗੱਲ ਨਾਲ ਗੱਲ ਜੋੜ ਦੇਵਾਂ ਵੀਰ ਜੀ ਦੇ। ਅਸੀਂ ਸ਼ੁਰੂ ਕੀਤੀ ਸੀ ਗੱਲ ਕਿ ਗੁਰਬਾਣੀ ਦੀ ਇੱਕ ਪੰਕਤੀ ਆ, ਦਾਤ ਪਿਆਰੀ ਵਿਸਰਿਆ ਦਾਤਾਰਾ, ਕਿ ਅਸੀਂ ਦਾਤਾਂ ਮੰਗਣੀ ਚੱਲ ਜਾਂਦੇ ਆ, ਅਸੀਂ ਦਾਤੇ ਨੂੰ ਨਹੀਂ ਮੰਗਦੇ। ਵੀ ਜੇ ਦੇਣ ਵਾਲੇ ਨੂੰ ਮੰਗ ਲਈਏ ਤਾਂ ਫਿਰ ਉਹ ਦਾਤਾਂ ਵੀ ਸਾਰੀਆਂ ਨਾਲ ਹੀ ਲੈ ਕੇ ਆਊਗਾ ਨਾ।
ਹਾਂ,
ਪਰ ਅਸੀਂ ਕੀ ਆ ਵੀ ਅਸੀਂ ਦਾਤਾਂ ਤੇ ਰੁਕ ਜਾਂਦੇ ਆ, ਤੇ ਫਿਰ ਉਹ ਦਾਤਾਂ ਜਿੰਨੀਆਂ ਕੁ ਸਾਡੇ ਭਾਸ਼ਾ, ਜਿਵੇਂ ਸ਼ਬਦਾਂ ਦੀ ਗੱਲ ਵੀਰ ਜੀ ਕਰ ਰਹੇ ਸੀ ਵਿੱਚ, ਕਿ ਜਿੰਨੇ ਕੁ ਫਿਰ ਸ਼ਬਦ ਹੁੰਦੇ ਆ ਸਾਡੇ ਸ਼ਬਦਾਂ ਦੇ ਅਨੁਸਾਰ ਸਾਨੂੰ ਓਨਾ ਕੁ ਮਿਲ ਜਾਂਦਾ। ਪਰ ਜੇ ਉਹ ਪ੍ਰਮਾਤਮਾ ਨੂੰ ਮੰਗ ਲਈਏ, ਗੁਰਦੁਆਰੇ ਜਾਂਦੇ ਆ ਤੇ ਉੱਥੇ ਉਹਦੇ ਅਨੁਸਾਰ ਹੀ ਹੋ ਜਾਈਏ, ਤਾਂ ਸਾਨੂੰ ਸਾਰਾ ਕੁਝ ਹੀ ਪ੍ਰਾਪਤ ਹੋ ਜਾਣਾ। ਸੋ ਚਲੋ ਅਗਲੀਆਂ।
ਬਾਕੀ ਜੀ ਕਹਿੰਦੇ ਜਿੱਦਾਂ ਗੁੰਗੇ ਦੀ ਮਾਂ ਗੁੰਗੇ ਦੀਆਂ ਰਮਜਾਂ ਜਾਣੇ।
ਹਾਂ।
ਹੁਣ ਆਪਾਂ ਨੂੰ ਨਹੀਂ, ਜੇ ਸਾਡਾ ਮਨ ਸੱਚਾ ਨਾ, ਸਾਡਾ ਦਿਲ ਸੱਚਾ, ਸਾਨੂੰ ਨਹੀਂ ਵੀ ਮੰਗਣਾ ਆਉਂਦਾ, ਰੱਬ ਤਾਂ ਵੀ ਸਾਡੀ ਸੁਣਦਾ।
ਹਾਂਜੀ। ਹੂੰ ਹੂੰ। ਬਿਲਕੁਲ ਜੀ। ਸੁਣਦਾ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੁਣੂਗਾ ਜਿਹੜੇ ਵੀ ਸੁਣਦਾ ਆ ਉਹਨਾਂ ਦੀ, ਜਿਹੜੇ ਸੱਚੇ ਆ।
ਹੂੰ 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 <laughs>
ਮੈਂ ਆਪਣੇ ਆ, ਅਸੀਂ ਤਾਂ ਪਤਾ ਨਹੀਂ ਕਿੰਨੇ ਕੁ ਪਾਪੀ ਹੋਵਾਂਗੇ।
ਹੂੰ ਹੂੰ
ਜਿਹਨੇ ਨਹੀਂ ਵੀ ਬਾਣੀ ਪੜ੍ਹਨੀ ਆਉਂਦੀ ਹਨਾ, ਜੇ ਉਹ ਸੱਚੇ ਆ, ਮੈਂ ਇਦਾਂ ਦੇ ਵੀ ਬੰਦੇ ਦੇਖੇ ਆ ਵੀ ਗੁਰੂ ਘਰ ਨਹੀਂ ਜਾਂਦੇ ਤੇ ਉਹ ਪਰ ਲੋਕਾਂ ਦਾ ਭਲਾ ਕਰਦੇ ਆ ਤੇ ਰੱਬ ਉਹਨਾਂ ਦੇ ਆਪ ਘਰ ਆਉਂਦਾ ਆ।
ਹੂੰ ਹੂੰ। ਹਾਂਜੀ। ਹਾਂਜੀ। ਇਹ ਵੀ ਗੱਲ ਸੱਚੀ ਹੈ, ਬਿਲਕੁਲ ਜੀ।
ਸਾਰੀਆਂ ਦਾਤਾਂ ਉਹਨਾਂ ਕੋਲ ਹੈਗੀਆਂ ਆ, ਗੱਡੀ, ਸ਼ੋਹਰਤ, ਪੈਸਾ, ਬੱਚੇ, ਸਭ ਕੁਝ ਹੈਗਾ।
ਹੂੰ ਹੂੰ
ਉਹ ਕਦੀ ਅੱਜ ਤੱਕ ਗੁਰੂ ਘਰ ਨਹੀਂ ਗਏ, ਪਰ ਉਹਨਾਂ ਕੋਲ ਘਰੇ ਬੈਠਿਆਂ ਕੋ ਸਭ।
ਹੂੰ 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 ਹੂੰ
ਪਰ ਕੀ ਆ, ਉਹ ਜਿਹੜੀ ਗਰੀਬ ਦਾ ਮੂੰਹ ਭਰਦੇ ਆ ਨਾ, ਜਾਂ ਗਰੀਬ ਦੀ ਹੈਲਪ ਕਰਦੇ ਆ, ਮਹੀਨੇ 'ਚ ਮੈਂ ਕਹਿੰਦਾ ਜੇ 30 ਦਿਨ ਆ ਨਾ, 30 ਵਾਰੀ ਕੀਤੀ, ਵਿੱਚੋਂ 20 ਜਾਂ 15 ਵਾਰੀ ਤਾਂ ਲੱਗੂਗੀ।
ਹੂੰ। ਹਾਂ। ਹਾਂਜੀ। ਹੂੰ। ਬਿਲਕੁਲ ਲੱਗੂਗੀ ਵੀਰ ਜੀ, ਲੱਗੂਗੀ, ਬਿਲਕੁਲ।
15 ਫਰਾਮੋਸ਼ ਵੀ ਹੁੰਦੇ ਆ, ਹਰ ਕੋਈ ਸੀਸ ਦੇਣ ਵਾਲਾ ਨਹੀਂ ਹੁੰਦਾ ਨਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਸੀਸ ਦੇਣ ਵਾਲਾ ਨਹੀਂ ਹੁੰਦਾ, ਬਿਲਕੁਲ ਜੀ, ਬਿਲਕੁਲ।
ਤੇ ਕਈ ਕਹਿੰਦੇ ਹਾਂ ਇਹ ਕੀ ਕਰ ਗਿਆ ਨਾ, ਕਈ ਵੇਲੇ ਕਿਸੇ ਦੇ ਟੈਲੀਫੋਨ ਤੇ ਮਾੜਾ ਜਿਹਾ ਕੰਮ ਵੀ ਹੋ ਜਾਂਦਾ ਹਨਾ।
ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਇਹ ਆ ਵੀ ਲੋਕ ਥੋੜਾ ਜਿਹਾ ਆਪਾਂ ਨੂੰ ਸਮਝਣੇ ਦੀ ਲੋੜ ਆ ਬਸ, ਵੀ ਆਪਾਂ ਕਿੱਦਾਂ ਮੰਗਣਾ, ਕਿੱਦਾਂ ਲੈਣਾ ਆ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ ਹੂੰ।
ਭਲਾ ਕਰੋ, ਕਿਸੇ ਦੀ ਹੈਲਪ ਕਰੋ ਜਿੰਨੀ ਹੁੰਦੀ।
ਬਿਲਕੁਲ ਜੀ।
ਮੈਂ ਨਹੀਂ ਕਹਿੰਦਾ ਪੈਸੇ ਨਾਲ ਕਰੋ, ਪੈਸਾ ਤਾਂ ਕਿਸੇ ਨੂੰ ਨਾ ਅੱਜ ਕੱਲ੍ਹ ਦਿਓ, ਜੇ ਇਹਨੂੰ ਦਊਂਗੇ ਉਹਦੇ ਨਾਲ ਟੁੱਟ ਜਾਊਂਗੇ, ਤੇ ਜੇ ਦੇਤਾ ਤੇ ਫਸ ਜਾਊਗਾ।
ਹੂੰ। <laughs>
ਆਪਣੇ ਪੈਸੇ ਨੂੰ ਭਿਖਾਰੀ ਬਣ ਬਣ ਕੇ ਮੰਗਣਾ ਪੈਂਦਾ।
ਹਾਂਜੀ।
ਤੇ ਮੇਰੀਆਂ ਜੇ ਹੈ ਨਾ ਮੇਰੇ ਪੈਸੇ ਲੈਣ ਜਿਨ੍ਹਾਂ ਤੋਂ ਮੈਂ ਲੈਣੇ ਆ, ਜਿਹੜੇ ਵੀਡੀਓ ਦੇਖਦੇ ਹੋਏ, ਮੈਂ ਬਹੁਤ ਅੱਕਿਆ ਪਿਆ।
ਹੂੰ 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 ਹੂੰ। <laughs>
ਮੈਂ ਨਾ ਫੋਟੋਆਂ ਦੇ ਮੈਂ ਸਾਹਮਣੇ ਆ ਜਾਣਾ, ਜਿੰਨਾ ਕੁ ਮੈਂ ਅੱਕਿਆ ਪਿਆ ਜਿਨ੍ਹਾਂ ਤੋਂ ਮੈਂ ਪੈਸੇ ਲੈਣੇ ਆ। ਰੱਬ ਦਾ ਵਾਸਤਾ, ਰੱਬ ਤੋਂ ਡਰੋ, ਮੇਰੀ ਹੱਕ ਦੀ ਕਮਾਈ, ਮੇਰੇ ਪੈਸੇ ਦੇ ਦਿਓ, ਠੀਕ ਆ?
ਨਹੀਂ, ਮੈਂ ਵੀ ਬੇਨਤੀ ਕਰੂੰਗਾ ਜੀ।
ਮੈਂ ਬਹੁਤ ਅੱਕਿਆ ਪਿਆ।
ਪੈਸੇ ਦੇ ਦਿਓ ਵੀਰ ਦੇ, ਹਾਂਜੀ, ਹਨਾ।
ਬਹੁਤ, ਤੁਹਾਨੂੰ ਪਤਾ ਕਿੰਨੀ ਡੈਰੀ ਭਰੀ, ਕਿੰਨੇ ਕੁ ਜਣੇ ਆ ਨਾ। ਸਾਰੇ ਯਾਰ ਦੋਸਤ ਹੀ ਆ। ਜਿਨ੍ਹਾਂ ਨੂੰ ਆ ਨਾਲ ਦੀ ਸੀਟ ਤੇ ਬਿਠਾਇਆ ਨਾ, ਜਿਨ੍ਹਾਂ ਦਾ ਦੁੱਖ ਚੱਕਿਆ, ਉਹ ਹੀ ਸਾਲੇ।
ਨਾਲ ਦੀ ਸੀਟ ਤੇ ਮੈਂ ਵੀ ਬੈਠਾ ਹੁਣ ਉੱਥੇ, ਮੈਂ ਵੀ ਸੀ।
ਇਹ ਤਾਂ ਹੁਣ
ਮੈਂ ਵੀ ਪੈਸੇ ਲਏ, ਮੈਂ ਵੀ ਪੈਸੇ ਲਏ ਹੋਏ ਆ, ਜਿਹੜੀ ਗੱਲ।
ਇਹ ਤਾਂ ਹੁਣ ਟਾਈਮ ਹੀ ਦੱਸੂਗਾ ਵੀ ਬਾਬਾ ਜੀ ਬੈਠੇ
ਨਹੀਂ, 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 ਦੇਖੋ, ਮੈਂ ਸੱਚਾਈ ਦੱਸ ਦਿੰਦਾ ਹੁਣ, ਮੈਂ ਸੱਚਾਈ ਦੱਸ ਦਿੰਦਾ, ਪਿੱਛੇ ਆ ਗਵਾਹ ਬੈਠਾ ਸਾਡਾ ਤਾਂ। ਜਿੰਨੇ ਕੁ ਮੈਂ ਕਮਾਏ ਸੀ ਹੁਣ ਤੱਕ ਮੈਂ ਆਇਆ 350 ਰੁਪਈਆ ਮੈਂ ਵੀਰ ਨੂੰ ਫੜਾ ਵੀ ਦਿੱਤਾ।
ਨਹੀਂ, ਮੈਂ ਰੱਖੇ ਆ, ਮੈਂ ਛੇੜੇ ਨਹੀਂ।
ਉਹ ਹੁਣ ਜਿਵੇਂ ਮਰਜ਼ੀ। ਨਹੀਂ, ਨਹੀਂ, ਦੇਖੋ, ਇਹ ਤੇ ਜਿਹੜਾ ਜਿਵੇਂ ਮਰਜ਼ੀ ਕਰ ਲਓ, ਗੱਲ ਤਾਂ ਇਹ ਵੀ ਹੈ ਨਾ,
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲੈਣਾ।
ਨਹੀਂ, ਨਹੀਂ, ਜਿੱਦਾਂ ਤੁਸੀਂ ਚਾਹੋਗੇ ਹੁਣ ਉਦਾਂ ਕਰ ਲਓ ਤੁਸੀਂ।
ਵਾਹਿਗੁਰੂ ਮੈਂ ਸਭ ਨੂੰ ਦਵੇ।
ਦੇਖੋ, ਆਪਾਂ ਪਹਿਲਾਂ ਹੀ ਵਾਪਸ ਮੋੜ ਤੇ, ਪਹਿਲਾਂ ਹੀ ਦਿੱਤੇ। ਮੈਂ ਸੀਟਾਂ ਤੇ ਇੱਕ ਵਾਰੀ ਨਹੀਂ ਨਾ ਬਹਿਣਾ, ਮੈਂ ਤਾਂ ਹੁਣ ਬੈਠ ਗਿਆ ਤੇ ਮੈਂ ਬੈਠਾ ਹੀ ਰਹਿਣਾ, ਮੈਂ ਤਾਂ ਇਦਾਂ ਦਾ।
ਨਹੀਂ, ਮੈਂ ਉਹਨਾਂ ਨੂੰ ਵਾਰਨਿੰਗ ਦਿੰਨਾ ਜਿਨ੍ਹਾਂ ਤੋਂ ਲੈਣੇ ਆ, ਫੇਰ ਨਾ ਕਹੋ ਸਾਡੀ ਬੇਇੱਜ਼ਤੀ ਕੀਤੀ ਇੰਟਰਨੈਟ ਤੇ, ਸਾਡੀ ਇੰਨੀ ਇੱਜ਼ਤ ਸੀ, ਫਲਾਨਾ ਸੀ, ਹਨਾ। ਥੋੜੇ ਥੋੜੇ ਕਰਕੇ ਦੇ ਦਿਓ। ਮੈਂ ਵੀ ਲੋਕਾਂ ਦੇ ਜਿਨ੍ਹਾਂ ਦੇ ਦੇਣੇ, ਅਗਲੇ ਮੈਨੂੰ ਵੀ ਤੰਗ ਕਰਦੇ ਆ।
ਨਹੀਂ, ਵੇਖੋ, ਨਾਲੇ ਨਾਲ ਉਦਾਂ ਵੀ ਜਦੋਂ ਕੋਈ ਸਾਡੀ ਮਦਦ ਕਰਦਾ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਆ ਅੱਜ ਕੱਲ। ਸੱਚੀ ਗੱਲ ਆ, ਕੋਈ ਨਹੀਂ ਸੋਚਦਾ ਕਿਸੇ ਬਾਰੇ ਜਿੰਨਾ। ਤਾਂ ਇਹ ਵੀਰ ਚਲੋ ਆਪਣੇ ਸ਼ਬਦਾਂ 'ਚ ਕਹਿ ਰਹੇ, ਪਰ ਇਹ ਰਿਕੁਐਸਟ ਆ ਕਿ ਜਿਨ੍ਹਾਂ ਦੀ ਹਨਾ ਹੈਲਪ ਹੋਈ ਆ, ਉਹ ਥੋੜਾ ਇਨਸਾਨੀਅਤ ਆਪਣੇ ਅੰਦਰ ਜਾਗਦੀ ਰੱਖੋ। ਗਾਂਹ ਵੀ ਬੰਦਾ ਮਿਲਵਰਤਨ ਬਣਾਈ ਰੱਖਦਾ, ਮੂੰਹ ਮੱਥੇ ਲੱਗਦਾ ਰਹਿੰਦਾ, ਪਿਆਰ ਬਣਿਆ ਰਹਿੰਦਾ ਹਨਾ, ਜੇ ਆਪਾਂ ਇੱਕ ਦੂਜੇ ਨਾਲ, ਕਿਉਂਕਿ ਗੱਲ ਪੈਸੇ ਕਰਕੇ ਕਿਤੇ ਨਾ ਕਿਤੇ ਬੰਦਾ ਵਿਗੜ ਜਾਂਦਾ, ਪਰ ਆਪਾਂ ਉਹ
ਪੈਸੇ ਮੈਂ ਕਹਿੰਦਾ ਜੀ, ਉਹਨਾਂ ਵੀ ਜੇ ਲਏ ਆ ਨਾ, ਅਗਲੇ ਦਰੇ ਹੀ ਛੱਡ ਗਏ ਜੀ, ਦੇਣ ਦੇ ਮਾਰੇ। ਠੀਕ ਆ, ਪ੍ਰੋਬਲਮ ਆ ਹਰ ਕਿਸੇ ਨੂੰ ਆ, ਦੱਸੋ ਜੀ ਕਿਹਨੂੰ ਨਹੀਂ ਪ੍ਰੋਬਲਮ ਅੱਜ ਕੱਲ?
ਬਿਲਕੁਲ, ਬਿਲਕੁਲ।
ਹੈਂ, ਤੜਕੇ ਉੱਠੋ, ਜ਼ਿੰਦਗੀ ਦੇ ਵਿੱਚ ਪ੍ਰੋਬਲਮ ਹੀ ਪ੍ਰੋਬਲਮ ਆ। ਜੇ ਮੰਨ ਜੇ ਹੁਣ ਇਹ ਆ ਵੀ ਕਈਆਂ ਦੀ ਆਦਤ ਆ ਵੀ ਉਹਨਾਂ ਨੂੰ ਮੋਢੇ ਤੇ ਰੱਖ ਕੇ ਘੜੀਸੀ ਜਾਣਾ, ਕਈ ਸੋਲਵ ਕਰ ਲੈਂਦੇ ਆ, ਕਈ ਰੱਬ ਦੇ ਭਾਣੇ 'ਚ ਤੁਰੇ ਫਿਰਦੇ ਆ ਨਾ। ਹਰ ਘਰ 'ਚ ਪ੍ਰੋਬਲਮ ਆ, ਕਿਹੜੇ ਘਰ 'ਚ ਆਟਾ ਨਹੀਂ ਚਾਹੀਦਾ, ਦੱਸੋ?
ਹਰ ਘਰ 'ਚ ਚਾਹੀਦਾ ਜੀ, ਹਰ ਘਰ।
ਠੀਕ ਨਹੀਂ? ਹਰ ਕੋਈ ਰੋਟੀ ਖਾਂਦਾ, ਹਰ ਕਿਸੇ ਦੇ ਬੱਚੇ ਆ, ਹਰ ਕਿਸੇ ਦੀ ਫੈਮਿਲੀ ਆ।
ਬਿਲਕੁਲ ਜੀ, ਬਿਲਕੁਲ।
ਹਨਾ, ਪਰ ਨਹੀਂ, ਲੋਕਾਂ ਨੂੰ ਸਮਝਣਾ ਚਾਹੀਦਾ। ਪਹਿਲੀ ਗੱਲ, ਮੰਗਣ ਲੱਗੇ ਨਹੀਂ ਸ਼ਰਮ ਕਰਦੇ। ਬਿਲਕੁਲ। ਵੀ ਤੁਸੀਂ ਵੀ ਇੱਥੇ ਹੀ ਤਨਖਾਹਾਂ ਕਮਾਉਨੇ ਜੇ ਅਸੀਂ ਕਮਾਉਨੇ ਆ, ਹਨਾ।
ਬਿਲਕੁਲ ਜੀ, ਬਿਲਕੁਲ।
ਵੀ ਮੰਗਣ ਲੱਗੇ ਸ਼ਰਮ ਕਰੋ, ਚਲੋ ਜੇ ਮੰਗ ਲੈਨੇ ਫਿਰ ਟਾਈਮ ਨਾਲ ਦਿਆ ਵੀ ਕਰੋ।
ਹਾਂਜੀ, ਹਾਂਜੀ।
ਕਈ ਤਾਂ ਐਡੇ ਫਰਾਮੋਸ਼ ਆ ਜੀ, ਲੈ ਕੇ ਮੁੱਕਰ ਹੀ ਜਾਂਦੇ ਆ।
ਵਾਹਿਗੁਰੂ।
ਹਨਾ, ਵੀ ਉਹਨੂੰ ਕੀ ਕਵੇ ਵੀ ਭਾਜੀ ਹੈ ਨਹੀਂ, ਮੋਹਰੋਂ ਕਹਿੰਦੇ ਹਾਲੇ ਹੈ ਨਹੀਂ, ਹਾਲੇ ਹੈ ਨਹੀਂ ਤੇ ਹੋਣੇ ਕਦੋਂ? ਜਦੋਂ ਤੁਸੀਂ ਭੈਣ ਚੋ ਲੋਹੜੀ ਮੰਗੀ ਉਦੋਂ ਦੇਣੇ ਆ, ਹਨਾ? ਜਾਂ ਤਾਂ ਪਤਾ ਹੋਵੇ ਵੀ ਲੋਹੜੀ ਦੇ ਤਿਉਹਾਰ ਤੇ ਦੇਣੇ ਆ, ਇਹਨਾਂ ਨੇ ਮੰਗ ਕੇ ਲੋਕਾਂ ਤੋਂ ਫੇਰ ਦੇਣੇ ਆ ਨਾ।
ਸੱਚੀ ਬਹੁਤ ਦੁੱਖ ਲੱਗਦਾ। ਮੈਂ ਤਾਂ ਕਹਿੰਦਾ ਵੀ ਲੋਕਾਂ ਨੂੰ ਸਮਝਣਾ ਚਾਹੀਦਾ ਆ ਵੀ ਯਾਰ ਏਦਾਂ ਨਾ ਕਰਿਆ ਕਰੋ ਨਾ।
ਕੋਈ ਵੀ ਵੀਰ ਭਰਾ ਬੁਰਾ ਨਾ ਮੰਨਿਓ ਕੋਈ ਵੀ ਸ਼ਬਦ ਦਾ, ਕਿਉਂਕਿ ਬੰਦੇ ਦੇ ਦੁੱਖ ਚੋਂ ਹੀ ਇਹ ਗੱਲਾਂ ਨਿਕਲਦੀਆਂ, ਨਹੀਂ ਤੇ ਕਿਸੇ ਦਾ ਮਨ ਨਹੀਂ ਹੁੰਦਾ।
ਨਹੀਂ ਨਹੀਂ, ਚਲੋ ਜਿਨ੍ਹਾਂ ਨੇ ਲਏ ਉਹਨਾਂ ਨੂੰ ਲੱਗੇ, ਜਿਨ੍ਹਾਂ ਨੇ ਮੇਰੇ ਤੋਂ ਲਏ ਨਹੀਂ ਉਹਨਾਂ ਨੂੰ ਕਿਆ ਦੁੱਖ ਲੱਗਣਾ ਹਨਾ। ਸਿੱਧੀ ਜੀ ਗੱਲ ਆ, ਜਿਨ੍ਹਾਂ ਨੇ ਲਏ ਆ ਉਹਨਾਂ ਨੂੰ ਹੋਵੇ ਹਨਾ।
ਮਤਲਬ ਇਹ ਹੋ
ਅੱਜ ਤੱਕ ਜੀ ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ, ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਕੰਮ ਤੇ ਰਖਾਏ ਨਾ ਆਪਾਂ। ਕਦੀ ਕੋਈ ਕਹਿ ਦੇਵੇ ਸਾਡੇ ਤੋਂ ਰੁਪਈਆ ਵੀ ਲਿਆ ਆ ਕੇ।
ਇਹ ਬਹੁਤ ਵੱਡਾ ਪੁੰਨ ਆ ਜੀ, ਕਿਉਂਕਿ ਕਿਰਤ ਹੀ ਅਸਲ 'ਚ ਗਾਂਹ ਲੈ ਕੇ ਜਾਂਦੀ ਹੈ ਤੇ ਇਹੀ ਰੱਬ ਆ।
ਸਾਡੇ ਅੱਗੇ ਪਿੱਛੇ ਬੰਦੇ ਲੈਂਦੇ ਹੋਣਗੇ, ਚਾਹੇ ਮੇਰੇ ਨਾਂ ਤੇ, ਮੈਨੂੰ ਨਹੀਂ ਪਤਾ ਕਿਸੇ ਦਾ, ਪਰ ਆਪਾਂ ਨੇ ਆ ਕੇ ਮੂੰਹ ਤੇ ਕੋਈ ਕਵੇ ਵੀ ਸਾਡੇ ਤੋਂ ਕਿਸੇ ਨੇ ਲਿਆ ਨਾ, ਫੇਰ ਵੀ ਲੋਕੀ ਨਹੀਂ ਸਮਝਦੇ ਯਾਰ ਵੀ ਤੁਸੀਂ ਕੀ ਕਰੀਏ ਹਨਾ।
ਨਹੀਂ ਚਲੋ, ਵਾਹਿਗੁਰੂ ਸਮੱਤ ਬਖਸ਼ਣ ਤੇ ਜਰੂਰ ਬਾਈ ਸਾਰੇ ਜੋ ਕੋਈ ਵੀ ਵੀਡੀਓ ਵੇਖ ਰਿਹਾ ਕਿਸੇ ਦਾ, ਜੇ ਆਪਾਂ ਸਾਰੇ ਲੈਣ ਦੇਣ ਕਰਦੇ ਆ, ਇਹ ਕੋਈ ਇੱਕ ਬੰਦਾ ਨਹੀਂ ਹੁੰਦਾ ਕਿ ਕੋਈ ਨਹੀਂ ਕਰਦਾ, ਸਾਰੇ ਕਰਦੇ ਆ।
ਐਡੇ ਲੋਕ ਉਹ ਆ।
ਵੱਡੇ ਵੱਡੇ ਬਿਜ਼ਨਸ ਵਾਲੇ ਵੀ ਬੈਂਕਾਂ ਤੋਂ ਵੱਡੇ ਵੱਡੇ ਲੋਨ ਲੈਂਦੇ ਆ, ਆਪਦੇ ਬਿਜ਼ਨਸ ਚਲਾਉਂਦੇ ਆ ਹਨਾ, ਪਰ ਉਹ ਫਿਰ ਵਾਪਸ ਵੀ ਕਰਦੇ ਆ, ਜਿਵੇਂ ਕਹਿੰਦੇ ਹੁੰਦੇ ਆ, ਨਹੀਂ ਤਾਂ ਫਿਰ ਬੈਂਕ ਵਾਲੇ ਆ ਕੇ ਖੜੇ ਹੋ ਜਾਂਦੇ ਆ ਘਰੇ ਹਨਾ। ਉਹੀ ਗੱਲ ਆ, ਦੁਨੀਆ 'ਚ ਲੈਣ ਦੇਣ ਸਾਰਿਆਂ ਦਾ ਹੀ ਹੁੰਦਾ। ਪਰ ਬੰਦਾ
ਹੁਣ ਤੁਸੀਂ ਪਿਛਲੇ ਜਿਹੜੀ ਆ 2 ਵੀਕ ਪਿੱਛੇ ਚੱਲ ਜਾਓ, ਮੇਰੇ ਇੰਡੀਆ ਜਾਣ ਤੋਂ ਪਹਿਲਾਂ ਜਿਹੜੀ ਉਹ ਕੁੜੀ ਹੁਣ ਆਪਾਂ ਹੈਲਪ ਕੀਤੀ, ਦੋ ਵਾਰੀ ਉਹਨੂੰ ਆਪਾਂ ਲੈਣ ਗਏ ਨਕੋਸੀਆ ਤੋਂ, ਚੁੱਕ ਕੇ ਲਿਆਂਦਾ, ਉਹਦੀ ਰੋਟੀ ਪਾਣੀ ਛੱਤ ਸਾਰਾ ਕੁਝ ਉਹਦਾ ਦੇਖਿਆ।
ਹਾਂਜੀ। ਹੂੰ ਹੂੰ ਹਾਂਜੀ। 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 ਹਾਂਜੀ।
ਉਹ ਜਾਣ ਲੱਗੀ ਨੇ ਚੁੱਪ ਕਰਕੇ ਟਿਕਟ ਕਰਾਈ ਚੱਲ ਗਈ, ਸਾਨੂੰ ਦੱਸ ਕੇ ਵੀ ਨਹੀਂ ਗਈ।
ਨਹੀਂ, ਆਹ ਠੀਕ ਨਹੀਂ ਸੀ ਬਿਲਕੁਲ, ਕਿਉਂਕਿ ਮੈਂ ਨਾਲ ਸੀ।
ਹੁਣ ਉਹ ਜਿਨ੍ਹਾਂ ਦੇ ਘਰੇ ਰਹੀ ਆ, ਕਿਆ ਉਹਨਾਂ ਦਾ ਹਿਸਾਬ ਨਹੀਂ ਕਰਨਾ ਸੀ?
ਬਿਲਕੁਲ ਜੀ,
ਹਨਾ? ਮੇਰੀ ਕੀ ਲੱਗਦੀ ਸੀ? ਨਾ ਮੈਂ ਸੱਦੀ, ਨਾ ਮੈਂ ਬੁਲਾਈ, ਨਾ ਮੈਂ ਉਹਦਾ ਕੋਈ ਕਮਿਸ਼ਨ ਖਾਦਾ, ਹਨਾ?
ਬਿਲਕੁਲ ਜੀ, ਬਿਲਕੁਲ।
ਪਰ ਬਾਅਦ ਚੋਂ ਚੱਲ ਵੀ ਬਗਾਨੇ ਮੁੰਡਿਆਂ ਦੇ ਨਾਲ ਗਈ। ਐਦਾਂ ਦੀਆਂ ਕੁੜੀਆਂ ਨੂੰ ਵੀ ਕੀ ਹੈਲਪ ਕਰੇ ਬੰਦਾ, ਦੱਸੋ?
ਬਿਲਕੁਲ ਜੀ।
ਕਹਿੰਦੀ ਸਾਡਾ ਭਰਾ ਨਹੀਂ, ਭਰਾ ਨਹੀਂ। ਜੇ ਭਰਾ ਨਹੀਂ, ਫੇਰ ਜੇ ਮੈਨੂੰ ਭਰਾ ਸਮਝਿਆ ਸੀ, ਫੇਰ ਬਿਨਾਂ ਭਰਾ ਤੋਂ ਤੂੰ ਕਿੱਦਾਂ ਏਅਰਪੋਰਟ ਤੇ ਚੱਲ ਗਈ? ਫੇਰ ਬਗਾਨੇ ਮੁੰਡੇ ਆ ਕੇ ਜੀ ਲੈ ਗਏ ਹਨਾ, ਪਤਾ ਨਹੀਂ ਕੌਣ ਆ ਕੇ ਲੈ ਕੇ ਗਏ, ਕੌਣ ਏਅਰਪੋਰਟ ਤੇ ਚੜਾ ਕੇ ਗਿਆ ਹਨਾ।
ਹੂੰ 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 ਹਾਂਜੀ, ਉਹਦਾ ਆਪਾਂ ਨੂੰ ਬਿਲਕੁਲ ਬਿਲਕੁਲ।
ਵੀ ਲੋਕ ਅੱਜ ਕੱਲ ਇਦਾਂ ਦੇ ਆ, ਕੀ ਕਿਸੇ ਦੀ ਹੈਲਪ ਕਰੀਏ ਦੱਸੋ?
ਆਹ ਅਹਿਸਾਨ ਤਾਂ ਬੰਦੇ ਰੱਖਦੇ ਨਹੀਂ ਨਾ ਕਿ ਸਾਨੂੰ ਕਿਸੇ ਨੇ ਲਿਆਂਦਾ ਸੀ, ਬਿਠਾਇਆ ਸੀ, ਬੰਦਾ ਘੱਟੋ ਘੱਟ ਇੱਕ ਫੋਨ ਕਰਕੇ ਹੀ ਦੱਸ ਦਿੰਦਾ ਨਾ।
ਇੱਕ ਤਾਂ ਹੁੰਦਾ ਵੀ ਜੇ ਕਿਸੇ ਬੰਦੇ ਨੇ ਇੰਡੀਆ ਤੋਂ ਬੁਲਾਇਆ, ਉਹਦੀ ਜ਼ਿੰਮੇਵਾਰੀ ਆ ਵੀ ਆਪਣੇ ਕਲਾਇੰਟ ਨੂੰ ਸਾਂਭਣਾ।
ਹਾਂਜੀ ਹਾਂਜੀ।
ਅਸੀਂ ਤਾਂ ਬੁਲਾਇਆ ਵੀ ਨਹੀਂ ਸੀਗਾ, ਸਾਨੂੰ ਤਾਂ ਫੋਨ ਆਇਆ ਹੈਲਪ ਦੇ ਤੌਰ ਤੇ ਵੀ ਯਾਰ ਆਹ ਸਾਡੀ ਹੈਲਪ ਕਰਿਓ ਹਨਾ।
ਹੂੰ ਹੂੰ। ਹੂੰ ਹੂੰ ਹੂੰ।
ਤੇ ਅਸੀਂ ਚੁੱਪ ਕਰਕੇ, ਅਸੀਂ ਵੀ ਉਦਾਂ ਦੇ ਪਾਗਲ, ਗੱਡੀ ਚੁੱਕੀ, ਅਸੀਂ ਚੱਲ ਗਏ ਲੈਣ, ਲਿਆ ਕੇ ਘਰੇ ਰੱਖ ਲਿਆ ਹਨਾ।
ਹੂੰ ਹੂੰ। ਹੂੰ ਹੂੰ।
ਤੇ ਮੁੜ ਕੇ ਕਦਰ ਆ ਪਾਉਂਦੀ ਆ ਜਨਤਾ।
ਉਹ ਇਹੋ ਜਿਹੇ ਬੰਦੇ ਚਲੋ ਗਾਂਹ ਵੀ ਦੇਖੋ ਸੋਚਣ ਤੇ ਮਜਬੂਰ ਕਰ ਦਿੰਦੇ ਆ ਕਿ ਹਨਾ ਬੰਦਾ ਕੀ ਹੈਲਪ ਕਰੇ ਜਾਂ ਕੀ ਮਦਦ ਕਰੇ ਕਿਸੇ ਦੀ। ਤਾਂ ਇਦਾਂ ਕਿਹਨੂੰ ਕਿਹਨੂੰ ਬੇਨਤੀ ਕਰੀਏ ਹੁਣ, ਐਂ ਲੱਗਦਾ ਬੇਨਤੀਆਂ ਬਾਹਲੀਆਂ ਹੋ ਜਾਣੀਆਂ।
ਨਹੀਂ ਨਹੀਂ, ਬਸ ਲੋਕਾਂ ਨੂੰ ਸਮਝੋ ਵੀ ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ, ਰੱਬ ਦਾ ਵਾਸਤਾ ਸਮਝੋ।
ਬਿਲਕੁਲ ਬਿਲਕੁਲ। ਬਿਲਕੁਲ ਹਾਂਜੀ ਹਾਂਜੀ।
ਅਸੀਂ ਰੱਬ ਨਹੀਂ ਹੈਗੇ, ਅਸੀਂ ਨਹੀਂ ਕਹਿੰਦੇ ਅਸੀਂ ਬਹੁਤ ਵੀ ਦਾਨੀ ਆ ਜਾਂ ਫਲਾਨਾ, ਨਾ।
ਹੂੰ ਹੂੰ। ਨਾ
ਅਸੀਂ ਤਾਂ ਇਹ ਕਹਿੰਦੇ ਆ ਵੀ ਯਾਰ ਕਦਰ ਕਰਿਆ ਕਰੋ, ਕੋਈ ਵੀ ਆ ਕਿ ਜਿਹੜਾ ਵੀ ਮਰਜ਼ੀ ਬੰਦਾ ਆ, ਚਾਹੇ ਕੋਈ ਤੁਹਾਡਾ ਭੈਣ ਭਰਾ ਤੁਹਾਡੀ ਹੈਲਪ ਕਰਦਾ, ਚਾਹੇ ਕੋਈ ਵੀ ਆ ਨਾ, ਉਹਦੀ ਕਦਰ ਕਰਿਆ ਕਰੋ ਯਾਰ।
ਬਿਲਕੁਲ ਜੀ, ਬਿਲਕੁਲ।
ਜੇ ਕਦਰ ਕਰੋਗੇ ਨਾ, ਤੁਹਾਡੇ ਨਹੀਂ ਅਸੀਂ ਕੰਮ ਆਉਣਾ ਦੁਬਾਰਾ, ਕਿਸੇ ਹੋਰ ਬੰਦੇ ਦੇ ਕੰਮ ਆ ਜਿਹਨੂੰ ਲੋੜ ਆ।
ਕੰਮ ਆ ਜਾਵਾਂਗੇ। ਬਿਲਕੁਲ ਜੀ। ਬਿਲਕੁਲ, ਬਿਲਕੁਲ।
ਫੇਰ ਮੁੜ ਕੇ ਨਾ ਬਾਅਦ ਚੋਂ ਚਲੋ ਤੁਹਾਡੀ ਗੱਲ ਮੈਨੂੰ ਚੇਤੇ ਆ ਜਾਂਦੀ ਵੀ ਤੁਸੀਂ ਕਹਿੰਦੇ ਵੀ ਏਦਾਂ ਨਹੀਂ ਕਹਿਣਾ, ਵੀ ਆਪਾਂ ਨਹੀਂ ਅੱਗੇ ਤੋਂ ਏਦਾਂ ਕਰਨੀ, ਕਰਾਂਗੇ, ਪਰ ਬੰਦਾ ਦੋ ਤੋਂ ਚਾਰ ਵਾਰੀ ਸੋਚਦਾ।
ਬਿਲਕੁਲ।
ਵੀ ਹੁਣ ਮੈਂ ਕਰਾਂ ਕਿ ਨਾ ਕਰਾਂ।
ਸੋਚਦਾ ਹੀ ਹੈ ਜੀ, ਬਿਲਕੁਲ।
ਘਰੋਂ ਗਾਲਾਂ ਵਾਧੂ ਖਾਈ ਦੀਆਂ ਵੀ ਘਰਦਿਆਂ ਨੂੰ ਟਾਈਮ ਨਹੀਂ ਦਿੰਦੇ ਤੇ ਲੋਕਾਂ ਪਿੱਛੇ ਅਸੀਂ ਭੱਜੇ ਨੱਠੇ ਫਿਰਦੇ ਆਂ। ਲੋਕੀ ਸਾਡੇ ਫੇਰ ਕਦਰ ਵੀ ਨਹੀਂ ਕਰਦੇ। ਉਹ ਘਰੋਂ ਵੀ ਕੁੱਟ ਪੈਂਦੀ ਤੇ ਬਾਹਰੋਂ ਵੀ ਕੁੱਟ ਪੈਂਦੀ।
ਉਹ ਦੁੱਖ ਤਾਂ ਹੋਣਾ ਹੀ ਆ ਬਿਲਕੁਲ ਯਾਰ, ਵੀ ਤੁਰੇ ਫਿਰਦੇ ਆ ਤੇ ਬਾਹਰੋਂ ਵੀ ਛਿੱਤਰ ਖਾਂਦੇ ਤੇ ਇੱਧਰੋਂ ਵੀ।
ਹਨਾ?
ਨਾਲੇ ਘਰ 'ਚ ਵਾਧੂ ਦਾ ਕਲੇਸ਼ ਫਿਰ ਵੱਖਰਾ ਪੈਂਦਾ।
ਸਾਰੇ ਪਾਸੇ ਹੀ ਦੁਨੀਆ ਦੇ। ਮੇਰਾ ਫਰੈਂਡ ਆ ਇੱਕ, ਉਹ ਸੰਸਥਾ 'ਚ ਕੰਮ ਕਰਦਾ ਵਿਚਾਰਾ।
ਅੱਛਾ ਜੀ।
ਉਹ ਆਪਣੇ ਘਰ ਦੀ ਗੱਡੀ ਕੀ, ਉਹਨੇ ਐਂਬੂਲੈਂਸ, ਸਪੈਸ਼ਲ ਐਂਬੂਲੈਂਸ ਲਈ ਲੋਕਾਂ ਦੇ ਭਲੇ ਲਈ।
ਅੱਛਾ ਜੀ।
ਸਪੈਸ਼ਲ ਸੰਸਥਾ ਚਲਾਉਂਦਾ।
ਓਕੇ ਜੀ।
ਉਹ ਮੈਂ ਕਹਿੰਦਾ, ਉਹ ਕਹਿੰਦਾ ਯਾਰ ਪਤਾ ਨਹੀਂ ਕਿੰਨੇ ਕੁ ਲੋਕ ਆ ਜਿਹੜੇ ਵੀ ਕਦਰ ਹੀ ਨਹੀਂ ਕਰਦੇ।
ਅੱਛਾ ਜੀ।
ਘਰੇ ਜਾ ਜਾ ਕੇ ਦਵਾਈਆਂ ਦਿੰਦੇ ਆ, ਸਾਰਾ ਕੁਝ ਕਰਦੇ ਆ ਉਹ, ਹਨਾ, ਰੋਟੀਆਂ ਤੱਕ ਡੱਬੇ ਲਾਏ ਹੋਏ ਆ। ਉਹ ਰੋਟੀਆਂ ਵੀ ਪਹੁੰਚਾਉਂਦੇ ਕਈ ਫੈਮਲੀਆਂ ਨੂੰ। ਮੈਂ ਕਹਿੰਦਾ ਇਦਾਂ ਦੇ ਬੱਚੇ ਆ, ਕਈ ਬੱਚੇ ਬਾਹਰ ਆ, ਉਹਨਾਂ ਦੇ ਮਾਂ ਪਿਓ ਰੁਲਦੇ ਪਏ ਆ ਉੱਥੇ ਇੰਡੀਆ।
ਵੇਖ ਲਓ ਮਤਲਬ ਹਾਲ ਕੀ ਹੁੰਦਾ।
ਇਹ ਸੱਚ ਗੱਲ ਆ ਸਾਡੇ ਏਰੀਏ ਦੀ, ਜ਼ਿਲ੍ਹਾ ਜਲੰਧਰ ਆਦਮਪੁਰ ਦੇ ਉਧਰ ਇਲਾਕੇ ਦੇ ਪਿੰਡਾਂ ਦੇ ਵਿੱਚ ਬੱਚੇ ਬਾਹਰ ਆ, ਆਪਣੇ ਮਾਂ ਪਿਓ ਨੂੰ ਪੁੱਛਦੇ ਤੱਕਦੇ ਨਹੀਂ।
ਇਹ ਬਹੁਤ ਦੁੱਖ ਦੀ ਗੱਲ ਹੈ।
ਹੈਂ? ਉਹ ਵਿਚਾਰੇ ਸੰਸਥਾ ਵਾਲਿਆਂ ਤੋਂ ਰੋਟੀਆਂ ਖਾਂਦੇ ਆ, ਦਵਾਈ ਦਾਰੂ ਲੈਂਦੇ ਆ।
ਬਿਲਕੁਲ, ਬਿਲਕੁਲ। ਇਦੂੰ ਤਾਂ ਜੀ ਘਿਨਾਉਣੀ ਗੱਲ ਕੀ ਹੋ ਸਕਦੀ ਹੈ, ਜਿਹੜੇ ਮਾਂ ਪਿਓ ਨੇ ਪਾਲਿਆ, ਬਾਹਰ ਭੇਜਿਆ।
ਯਾਰ, ਤੁਸੀਂ ਇੱਕ 5000 ਤੇ ਨੌਕਰ ਰੱਖ ਦਿਓ।
ਬਿਲਕੁਲ, ਬਿਲਕੁਲ।
ਨਹੀਂ ਹੁੰਦਾ ਮਾਂ ਪਿਓ ਤੋਂ, ਨੌਕਰ ਦਓ ਇੱਕ ਉਹਨਾਂ ਨੂੰ ਲੈ ਕੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਨਾ? ਕੇਅਰ ਕਰਾਓ।
ਉਹਨਾਂ ਨੂੰ ਰੁਲਣ ਲਈ ਥੋੜ੍ਹਾ ਛੱਡਣਾ ਹੁੰਦਾ ਆਪਾਂ ਐਟ the and, ਜਿਨ੍ਹਾਂ ਨੇ ਸਾਨੂੰ ਸੰਭਾਲਿਆ, ਪਾਲਿਆ, ਤੇ ਜੇ ਉਹਨਾਂ ਦੀ ਇਹੀ ਹਾਲਤ ਹੋਣੀ ਹੈ ਤਾਂ ਫਿਰ ਕੀ ਉਹਨਾਂ ਨੇ ਵਿਚਾਰਿਆਂ ਨੇ।
ਐਦਾਂ ਦੀ ਕਮਾਈ ਨੂੰ ਅੱਗ ਲਾਉਣੀ ਜੀ।
ਲਾਉਣੀ ਹੈ, ਬਿਲਕੁਲ, ਬਿਲਕੁਲ।
ਹਨਾ, ਵੀ ਜੇ ਭੈਣ ਭਰਾ ਜਾਂ ਮਾਂ ਪਿਓ ਪਿੱਛੇ ਰੁਲਦੇ ਹੋਣ, ਆਪਾਂ ਅਯਾਸ਼ੀਆਂ ਕਰੀਏ ਬਾਹਰ।
ਬਿਲਕੁਲ, ਬਿਲਕੁਲ ਜੀ।
ਇਹ ਗੱਲਾਂ ਨਹੀਂ ਫੱਬਦੀਆਂ।
ਬਿਲਕੁਲ ਵੀਰ ਜੀ, ਬਿਲਕੁਲ। ਸੋ ਚਲੋ ਗੁਰਦੁਆਰੇ ਅਸੀਂ ਪਹੁੰਚ ਚੱਲੇ ਆਂ। ਕਾਫੀ ਗੱਲਾਂ ਤੁਸੀਂ ਸੁਣੀਆਂ ਹੋਣਗੀਆਂ, ਗੱਲਾਂ ਸ਼ਾਇਦ ਸਾਰੀਆਂ ਹੀ ਖਰੀਆਂ ਨੇ, ਸੱਚੀਆਂ ਨੇ, ਕਿਉਂਕਿ ਬੰਦਾ ਦਿਲੋਂ ਕਹਿੰਦਾ ਜਦੋਂ ਜੋ ਹੰਢਾਇਆ ਹੁੰਦਾ। ਸੋ ਫਿਰ ਗੁਰਦੁਆਰੇ ਕਥਾ ਦੇ ਜਾਂ ਕੀਰਤਨ ਦਾ ਵੇਖਦੇ ਆਂ ਜੀ ਕੀ ਚੱਲ ਰਿਹਾ, ਫਿਰ ਤੁਹਾਨੂੰ ਉੱਥੇ ਵਿਖਾਉਂਦੇ ਆਂ।
ਸਤਿ ਸ਼੍ਰੀ ਅਕਾਲ ਜੀ।